ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਹੈਗਾ ਇਸ ਟਾਈਮ ਗੁਰਦੁਆਰਾ ਸ੍ਰੀ ਨਾਭਾ ਸਾਹਿਬ ਵਿਖੇ ਮੌਜੂਦ ਹਾਂ। ਆਪਾਂ ਦੱਸ ਦਈਏ ਕਿ ਅੱਜ ਇੱਥੇ ਬਹੁਤ ਹੀ ਮਹਾਨ ਕਾਰਜ ਜਿਹੜਾ ਹੋ ਰਿਹਾ। ਦੱਸ ਦਈਏ ਕਿ ਅੱਜ ਸਰੋਵਰ ਸਾਹਿਬ, ਜਿਹੜੇ ਨਾਭਾ ਸਾਹਿਬ ਦੇ ਸਰੋਵਰ ਸਾਹਿਬ ਹੈਗੇ ਆ, ਉਹਨਾਂ ਦੀ ਜਿਹੜਾ ਸਫਾਈ ਦਾ ਅਭਿਆਨ ਜਿਹੜਾ ਚੱਲ ਰਿਹਾ ਹੈਗਾ। ਕਾਫੀ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਇੱਥੇ ਜਿਹੜੀ ਗਾਰ ਜੰਮੀ ਹੋਈ ਸੀ। ਇਸ ਸੰਬੰਧੀ ਅੱਜ ਜਿਹੜੀਆਂ ਹਲਕੇ ਦੀਆਂ ਸੰਗਤਾਂ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਸਫਾਈ ਦਾ, ਸਰੋਵਰ ਸਾਹਿਬ ਨੂੰ ਜਿਹੜਾ ਸਾਫ਼ ਕਰਨ ਦਾ ਜਿਹੜਾ ਕਾਰਜ ਜਿਹੜਾ ਕੀਤਾ ਜਾ ਰਿਹਾ। ਆਪਾਂ ਦੇਖ ਸਕਦੇ ਕਿ ਕਿਸ ਤਰ੍ਹਾਂ ਨੌਜਵਾਨ ਮੁੰਡੇ, ਕੁੜੀਆਂ ਔਰ ਬਜ਼ੁਰਗ ਜਿਹੜੇ ਆ ਪੂਰੀ ਸ਼ਰਧਾ ਭਾਵਨਾ ਜਿਹੜੇ ਲੱਗੇ ਹੋਏ ਆ। ਆਪਾਂ ਜਿਹੜੀ ਤਸਵੀਰਾਂ ਹੈਗੀਆਂ ਗੁਰਦੁਆਰਾ ਨਾਭਾ ਸਾਹਿਬ ਦੀਆਂ ਦਿਖਾ ਰਹੇ ਹਾਂ ਔਰ ਦੇਖ ਸਕਦੇ ਹਾਂ ਕਿ ਜਿਹੜੀ ਇੱਥੇ ਕਾਰ ਸੇਵਾ, ਦੱਸਿਆ ਜਾ ਰਿਹਾ ਕਈ ਸਾਲਾਂ ਬਾਅਦ ਜਿਹੜਾ ਸਰੋਵਰ ਸਾਹਿਬ ਦੀ ਜਿਹੜੀ ਕਾਰ ਸੇਵਾ ਆਰੰਭ ਹੋਈ ਆ ਔਰ ਕਾਫੀ ਇੱਥੇ ਜਿਹੜੀ ਗਾਦ ਜਿਹੜੀ ਜੰਮ ਚੁੱਕੀ ਸੀ ਔਰ ਅਪੀਲ ਕੀਤੀ ਜਾ ਰਹੀ ਆ ਹਲਕੇ ਦੇ ਨੌਜਵਾਨਾਂ ਨੂੰ, ਸੰਗਤਾਂ ਨੂੰ ਕਿ ਇੱਥੇ ਪਹੁੰਚਣ ਅਤੇ ਜਿਹੜੀ ਸੇਵਾ ਉਹ ਕੀਤੀ ਜਾ ਸਕੇ। ਆਪਾਂ ਦੇਖ ਸਕਦੇ ਕਾਫੀ ਉਤਸ਼ਾਹ ਇੱਥੇ ਨੌਜਵਾਨਾਂ ਦੇ ਵਿੱਚ ਔਰ ਦੱਸਿਆ ਜਾ ਰਿਹਾ ਕਿ ਇਸ ਨੂੰ ਜਿਹੜਾ ਇੱਕਦਮ ਸਾਰਾ ਜਲ ਇਹਦੇ ਵਿੱਚੋਂ ਕੱਢ ਕੇ ਔਰ ਸਫਾਈ ਕੀਤੀ ਜਾਵੇਗੀ ਔਰ ਇਸ ਦੇ ਜਿਹੜੀ ਅੰਦਰ ਕਿਨਾਰਿਆਂ ਨੂੰ ਪੇਂਟ ਕਰਨ ਉਪਰੰਤ ਜਿਹੜਾ ਦੁਬਾਰਾ ਇਸ ਦੇ ਵਿੱਚ ਜਿਹੜਾ ਸਰੋਵਰ ਸਾਹਿਬ ਦੇ ਵਿੱਚ ਜਿਹੜਾ ਜਲ ਛੱਡਿਆ ਜਾਵੇਗਾ। ਇਹ ਦੇਖ ਸਕਦੇ ਹਾਂ ਕਿ ਗੁਰਦੁਆਰਾ ਨਾਭਾ ਸਾਹਿਬ ਇਤਿਹਾਸਿਕ ਗੁਰਦੁਆਰਾ ਇੱਥੇ ਹਲਕਾ ਜ਼ੀਰਕਪੁਰ ਦੇ ਵਿੱਚ ਪੈਂਦਾ ਔਰ ਜ਼ੀਰਕਪੁਰ ਪਟਿਆਲਾ ਮਾਰਗ ਤੇ ਸਥਿਤ ਹੈਗਾ। ਔਰ ਆਪਾਂ ਇਹਦਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਬਾਬਿਆਂ ਨਾਲ ਗੱਲ ਕਰਦੇ ਹਾਂ ਕਿ ਇੱਥੇ ਜਿਹੜਾ ਬਾਬਿਆਂ ਦਾ ਗੱਲਬਾਤ ਕਰਦੇ ਹਾਂ ਕਿ ਕੀ ਇੱਥੇ ਦਾ ਇਤਿਹਾਸ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਭਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ ਤਾਂ ਉਦੋਂ ਭਾਈ ਜੈਤਾ ਜੀ ਸੀਸ ਲੈ ਕੇ ਗੁਰਦੁਆਰਾ ਨਾਭਾ ਸਾਹਿਬ ਪਹੁੰਚੇ। ਇਹ ਪੀਰ ਬਾਬਾ ਦਰਗਾਹੀ ਸ਼ਾਹ ਰਹਿੰਦਾ ਸੀ। ਜਦੋਂ ਭਗਾਨੀਆ ਯੁੱਧ ਜਿੱਤੇ, ਉਸ ਤੋਂ ਬਾਅਦ ਭਾਈ ਜੈਤਾ ਜੀ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਹੋਰ ਸਿੰਘਾਂ ਲੈ ਕੇ ਆਏ। ਨੰਗੇ ਚਰਨੀਂ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਸਮੇਤ ਉਸ ਸਥਾਨ ਤੇ ਪਹੁੰਚੇ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸੂਬੇ ਸਰਹੰਦ ਨੂੰ ਮਾਰਿਆ ਤਾਂ ਬਾਬਾ ਬੰਦਾ ਸਿੰਘ ਬਹਾਦਰ ਇਸ ਸਥਾਨ ਤੇ ਪ੍ਰਣ ਕਰਕੇ ਤੁਰੇ। ਇਹ ਸਥਾਨ ਚੰਡੀਗੜ੍ਹ ਦੇ ਨੇੜੇ ਜ਼ੀਰਕਪੁਰ ਸਥਿਤ ਹੈ। ਇਸ ਸਥਾਨ ਤੇ ਸੰਗਤਾਂ ਆਉਂਦੀਆਂ ਹਨ।
ਤੇਗ ਬਹਾਦਰ ਸਾਹਿਬ।
ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦੀਆਂ ਸਥਾਨ ਤੇ ਹਾਜ਼ਰੀਆਂ ਭਰ ਕੇ ਅਸੀਸਾਂ ਪ੍ਰਾਪਤ ਕਰਦੀਆਂ ਹਨ। ਸੰਗਤਾਂ ਅੱਜ ਸਰੋਵਰ ਦੀ ਕਾਰ ਸੇਵਾ ਕਰ ਰਹੀ ਹੈ। ਸੰਗਤ ਦਾ ਧੰਨਵਾਦ, ਸਾਰੀ ਸੰਗਤ ਦਾ, ਸਾਰੀ ਸਰੋਤਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਅਪੀਲ ਕਰਨੀ ਚਾਹੁੰਦੇ ਤੁਸੀਂ ਲੋਕਾਂ ਨੂੰ ਕਿ ਸੇਵਾ ਵਾਸਤੇ ਪਹੁੰਚਣ ਜਿੱਥੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੁਖਵਿੰਦਰ ਜੀ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇੱਕ ਦਿਨ ਪਹਿਲਾਂ ਕੱਲ੍ਹ ਵੀਡੀਓ ਆਪਣਾ ਵਾਇਰਲ ਕੀਤਾ ਸੀਗਾ ਕਿ ਗੁਰਦੁਆਰਾ ਨਾਭਾ ਸਾਹਿਬ ਵਿਖੇ ਜੋ ਸਰੋਵਰ ਹੈ, ਪਵਿੱਤਰ ਸਰੋਵਰ ਹੈ, ਇਹਦੀ ਸਾਫ਼ ਸਫਾਈ ਹੋਣੀ ਆ। ਪਿਛਲੇ ਕਾਫੀ ਸਮੇਂ ਤੋਂ ਲੋਕਾਂ ਦੀ ਸ਼ਰਧਾ ਸੀ, ਭਾਵਨਾ ਸੀਗੀ, ਡਿਮਾਂਡ ਸੀਗੀ ਕਿ ਸਰੋਵਰ ਕਾਫੀ ਜ਼ਿਆਦਾ ਗੰਦਾ ਹੋ ਚੁੱਕਾ ਸੀਗਾ, ਵੀ ਇਹਦੀ ਸਾਫ਼ ਸਫਾਈ ਹੋਵੇ, ਮੱਛੀਆਂ ਜਿਹੜੇ ਜੀਵ ਜੰਤੂ ਅੰਦਰ ਮਰ ਰਹੇ ਸੀਗੇ। ਸੋ ਅੱਜ ਸਾਰੀ ਸੰਗਤ ਨੇ ਸਾਡੀ ਫਰਿਆਦ ਸੁਣਦੇ ਹੋਏ, ਸਾਡੀ ਬੇਨਤੀ ਸੁਣੀ, ਜਿਹੜੇ ਸਮੁੱਚੇ ਪਿੰਡ ਨਾਭਾ ਸਾਹਿਬ ਤੋਂ ਤੇ ਆਲੇ ਦੁਆਲੇ ਦੇ ਇਲਾਕੇ ਜਿਹੜੀ ਸੰਗਤ ਆਈ ਹੈ, ਇਹਨਾਂ ਨੇ ਕਾਰ ਸੇਵਾ ਦਾ ਕੰਮ ਆਰੰਭ ਕੀਤਾ। ਬਾਬਾ ਜੀ ਨੇ ਇਸ ਤੋਂ ਪਹਿਲਾਂ ਅਰਦਾਸ ਕੀਤੀ ਹੈ ਤੇ ਸਾਰੀ ਸੰਗਤ ਨੂੰ ਮੈਂ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਇੱਕ ਬਹੁਤ ਜ਼ਿਆਦਾ ਗੁਰੂ ਘਰ ਦੀ ਬਹੁਤ ਜ਼ਿਆਦਾ ਮਾਨ ਮਰਿਆਦਾ ਹੈਗੀ। ਇਸ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਬੜਾ ਤਕੜਾ ਇਤਿਹਾਸ ਹੈ, ਜਿਵੇਂ ਬਾਬਾ ਜੀ ਨੇ ਦੱਸਿਆ ਕਿ ਸਾਰੇ ਇੱਥੇ ਆ ਕੇ ਹਾਜ਼ਰੀਆਂ ਲਓ। ਲਗਭਗ ਇੱਕ ਹਫ਼ਤਾ ਇਹ ਕਾਰ ਸੇਵਾ ਦਾ ਕੰਮ ਚੱਲੇਗਾ। ਸਾਰਿਆਂ ਨੂੰ ਬੇਨਤੀ ਹੈ ਸਾਰੇ ਇਲਾਕੇ ਨੂੰ ਕਿ ਹੁੰਮ ਹੁਮਾ ਕੇ ਇੱਥੇ ਕਾਰ ਸੇਵਾ ਦੇ ਵਿੱਚ ਆਪਣਾ ਪਹੁੰਚਣ ਦੀ ਕਿਰਪਾਲਤਾ ਕਰਨ।